ਦੋਸਤੋ, ਜਿਹੜਾ ਤੁਸੀਂ ਇਕੱਠ ਦੇਖ ਰਹੇ ਹੋ, ਕੈਂਡਲਾਂ ਦੇਖ ਰਹੇ ਹੋ, ਮਸ਼ਾਲਾਂ ਦੇਖ ਰਹੇ ਹੋ ਲੋਕਾਂ ਦੇ ਹੱਥਾਂ ਦੇ ਵਿੱਚ, ਇਹ ਇਨਸਾਫ ਪਸੰਦ ਲੋਕ ਨੇ। ਤੁਹਾਨੂੰ ਪਤਾ ਹੈ ਪਿਛਲੇ ਦਿਨੀ ਚੋਣਾਂ ਦੀ ਡਿਊਟੀ ਕਾਰਨ ਪਿੰਡ ਧੂੜਕੋਟ ਰਣਸੀਂਹ ਤੋਂ ਭੈਣ ਕਮਲਜੀਤ ਕੌਰ ਤੇ ਬਾਈ ਜਸਕਰਨ ਸਿੰਘ ਭੁੱਲਰ, ਜਿਹਨੂੰ ਕਿ ਲੋਕਾਂ ਨੇ ਇਹ ਦਰਸਾਇਆ ਕਿ ਜਿਹੜਾ ਉਹਨਾਂ ਦੀ ਮੌਤ ਦਾ ਕਾਰਨ ਬਣਿਆ ਉਹ ਘੋਨਾ ਪੁਲ ਬਣਿਆ, ਪੁਲ ਦੇ ਆਸੇ-ਪਾਸੇ ਕੋਈ ਵਾੜ ਨਹੀਂ ਸੀ, ਇਸ ਕਾਰਨ ਨੁਕਸਾਨ ਹੋਇਆ, ਉਹ ਜਾਨੀ ਮਾਨੀ ਨੁਕਸਾਨ ਹੋਇਆ ਤੇ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਚਲੇ ਗਏ। ਬੱਚੇ ਆ ਛੋਟੇ-ਛੋਟੇ ਤੇ ਬਜ਼ੁਰਗ ਆ ਪਰਿਵਾਰ ਦੇ ਵਿੱਚ ਰਹਿ ਗਏ, ਉਹਨਾਂ ਨੂੰ ਛੱਡ ਕੇ ਚਲੇ ਗਏ ਆ। ਤੇ ਇਸੇ ਕਾਰਨ ਲੋਕਾਂ ਦਾ ਗੁੱਸਾ ਫੁੱਟਿਆ ਕਿ ਇੱਕ ਤਾਂ ਡਿਊਟੀਆਂ ਦੂਰ ਲਗਾਈਆਂ ਗਈਆਂ ਸੀ, ਦੂਸਰਾ ਕਾਰਨ ਬਣਿਆ ਕਿ ਪੁਲ ਉਹ ਘੋਨਾ ਹੋਣ ਦੇ ਕਾਰਨ। ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਸੀ ਕਿ ਮਦਦ ਕਰਾਂਗੇ, ਪਰ ਜਦੋਂ ਭੋਗ ਵਾਲੇ ਦਿਨ ਉਹਨਾਂ ਵੱਲੋਂ ਕੁਲਤਾਰ ਸੰਧਵਾਂ ਜੀ ਆਉਂਦੇ ਆ ਤਾਂ ਕੀ ਹੁੰਦਾ ਕਿ ਬੱਚਿਆਂ ਨੂੰ 10-10 ਲੱਖ ਰੁਪਏ ਦੇਣ ਦਾ ਉਹਨਾਂ ਨੇ ਵਾਅਦਾ ਕੀਤਾ। ਤਾਂ ਇਸ ਤੋਂ ਜਿਹੜੇ ਲੋਕ ਆ ਭੜਕ ਉੱਠੇ ਆ, ਟੀਚਰ ਜਾਂ ਸਾਰੀਆਂ ਜਥੇਬੰਦੀਆਂ, ਪਿੰਡ ਦੇ ਲੋਕ, ਆਲੇ ਦੁਆਲੇ ਦੇ ਲੋਕ, ਲੋਕਾਂ ਦਾ ਗੁੱਸਾ ਇਸ ਕਰਕੇ ਆ ਵੀ ਕਹਿ ਰਹੇ ਵੀ 10-10 ਲੱਖ ਰੁਪਏ ਦੇ ਕੇ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਇੱਕ, ਕਿਉਂਕਿ ਉਹਨਾਂ ਦੀ ਸਰਵਿਸ ਕਿੰਨੇ ਸਮੇਂ ਦੀ ਸਰਵਿਸ ਪਈ ਸੀ, ਦੋਨੇ ਜੀ ਸਰਕਾਰੀ ਟੀਚਰ ਸੀਗੇ ਤੇ ਉਹਨਾਂ ਦੀ ਤਨਖਾਹ ਕਿੰਨੀ ਬਣਦੀ ਜਾਂਦਾ, ਉਹਨਾਂ ਨੂੰ ਬੱਚਿਆਂ ਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ। ਪੜ੍ਹਾਈ ਫ੍ਰੀ ਕਿਹਾ, ਪੜ੍ਹਾਈ ਤਾਂ ਲੋਕਾਂ ਦਾ ਕਹਿਣਾ ਕਿ ਵੀ ਪੜ੍ਹਾਈ ਸਰਕਾਰੀ ਸਕੂਲਾਂ ਦੇ ਵਿੱਚ ਵੀ ਫ੍ਰੀ ਹੈ, ਪਰ ਉਹਨਾਂ ਬੱਚਿਆਂ ਲਈ ਖਾਸ ਸਹੂਲਤ ਦਿੱਤੀ ਜਾਵੇ। 2-2 ਕਰੋੜ ਦੀ ਮੰਗ ਕੀਤੀ ਹੈ ਬੱਚਿਆਂ ਵਾਸਤੇ ਲੋਕਾਂ ਨੇ। ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਕਿੱਥੇ ਚਲੀ ਗਈ, ਉਹਦੇ ਮਾਂ ਪਿਓ ਚਲੇ ਗਏ, ਬੱਚੇ ਅਨਾਥ ਹੋ ਗਏ ਆ, ਬਾਕੀ ਉਹਨਾਂ ਕੋਲੇ ਸਹਾਰਾ ਨਹੀਂ ਰਿਹਾ, ਕੋਈ ਉਹਨਾਂ ਨੂੰ ਕੋਈ ਪੜ੍ਹਾਉਣ ਵਾਲਾ ਨਹੀਂ, ਕੋਈ ਲਿਖਾਉਣ ਵਾਲਾ ਨਹੀਂ, ਕੋਈ ਸੇਧ ਦੇਣ ਵਾਲਾ ਨਹੀਂ। ਬਾਕੀ ਕਿੰਨਾ ਲਾਸ ਹੋਇਆ, ਕਿੰਨੀ ਉਹਨਾਂ ਦੀ ਤਨਖਾਹ ਹੋਣੀ ਸੀ, ਰਿਟਾਇਰਮੈਂਟ ਹੋਣੀ ਸੀ, ਇਹਨਾਂ ਚੀਜ਼ਾਂ ਦੇ ਤਹਿ ਨੂੰ ਰੱਖ ਕੇ ਵੀ ਲੋਕਾਂ ਨੇ। ਸੋ ਦੋਸਤੋ, ਜਿੰਨੇ ਵੀ ਵੀਰ ਭੈਣ ਭਰਾ ਬਾਹਰੋਂ ਆਏ ਆ, ਪਿੰਡ ਚੋਂ ਇਕੱਤਰ ਹੋਇਆ, ਸਾਰਾ ਪਿੰਡ ਹੀ ਹੋਇਆ, ਤੇ ਜਿੰਨੇ ਵੀ ਵੀਰ ਪਹੁੰਚੇ ਆ ਸਾਰਿਆਂ ਦਾ ਧੰਨਵਾਦ ਆ ਜੋ ਭੈਣ ਤੇ ਭਰਾ ਲਈ ਇਨਸਾਫ ਲਈ ਤੁਸੀਂ ਪਹੁੰਚੇ ਹੋ। ਇਸੇ ਤਰ੍ਹਾਂ ਅੱਗੇ ਵੀ ਰਣਨੀਤੀ ਅਪਣਾਈ ਆ ਵੀ ਇਹ ਪਿੰਡ ਖੋਟੇ ਦੇ ਵਿੱਚ ਵੀ ਇਸੇ ਤਰ੍ਹਾਂ ਕੈਂਡਲ ਮਾਰਚ ਹੋਵੇਗਾ ਤੇ ਪਰਸੋਂ ਨੂੰ ਪਿੰਡ ਖੋਟੇ ਦੇ ਵਿੱਚ ਤੇ ਉਸ ਤੋਂ ਬਾਅਦ ਪੱਤੋ ਪਿੰਡ ਦੇ ਵਿੱਚ ਵੀ ਕੈਂਡਲ ਮਾਰਚ ਹੋਵੇਗਾ, ਕਿਉਂਕਿ ਭੈਣ ਜਿਹੜੀ ਪੱਤੋ ਪੜ੍ਹਾਉਂਦੀ ਸੀ, ਵੀਰ ਜਿਹੜਾ ਕੋਟੀ ਪੜ੍ਹਾਉਂਦਾ ਸੀ, ਤਾਂ ਕਰਕੇ ਉਹਨਾਂ ਪਿੰਡਾਂ ਦੇ ਵਿੱਚ। ਪਰ ਜਦੋਂ ਇਹਨਾਂ ਦੇ ਟੀਚਰਾਂ ਦੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਇਹ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ, ਪੂਰੇ ਪੰਜਾਬ ਦੇ ਵਿੱਚ ਤੇਜ਼ ਕਰਾਂਗੇ, ਕਿਉਂਕਿ ਇੱਕ ਵਤੀਰਾ ਹੋਇਆ ਜੇ ਨਾਕਾਮੀ ਕਾਰਨ, ਕਿਸੇ ਮਾੜੇ ਪ੍ਰਬੰਧਾਂ ਦੇ ਕਾਰਨ, ਸੜਕ ਟੁੱਟੀ ਕਾਰਨ ਜਾਂ ਪੁਲ ਘੋਨਾ ਹੋਣ ਕਾਰਨ ਇਹ ਹਾਦਸਾ ਵਾਪਰਿਆ। ਸੋ ਇਸ ਹਾਦਸੇ ਨੂੰ ਇੱਕ ਦੱਸ ਰਿਹਾ ਵੀ ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਹੋਇਆ। ਇਸ ਕਰਕੇ ਲੋਕਾਂ ਦੀ ਮੰਗ ਹੈ ਵੀ ਇਹਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ। ਜੋ ਪਰਮਾਤਮਾ ਕੋਲ ਵਿਛੜੀਆਂ ਰੂਹਾਂ ਉਹ ਚਲੀਆਂ ਗਈਆਂ, ਪਰ ਜਿਹੜੇ ਪਿੱਛੇ ਬੱਚੇ ਆ, ਪਰਿਵਾਰ ਆ, ਉਹਨਾਂ ਦਾ ਕੋਈ ਸਹਾਰਾ ਨਹੀਂ ਰਿਹਾ। ਉਹਨਾਂ ਨੂੰ ਇੱਕ ਦਿੱਤਾ ਜਾਵੇ ਜੋ ਉਹਨਾਂ ਦਾ ਬਣਦਾ ਹੱਕ ਹੈ, ਤਾਂ ਜੋ ਬੱਚੇ ਆਪਣੀ ਜ਼ਿੰਦਗੀ ਵਧੀਆ ਬਤੀਤ ਕਰ ਸਕਣ। ਸੋ ਇਸੇ ਲੜੀ ਦੇ ਤਹਿਤ ਹੀ ਇਹ ਸੰਘਰਸ਼ ਚੱਲ ਰਿਹਾ ਤੇ ਸੰਘਰਸ਼ ਦੇ ਵਿੱਚ ਜਿੰਨੇ ਵੀ ਲੋਕ ਹੋਏ, ਸੰਘਰਸ਼ੀਲ ਲੋਕ ਸ਼ਾਮਲ ਹੋਏ ਆ, ਬਹੁਤ ਦੂਰ ਦੂਰ ਤੋਂ ਪਹੁੰਚੇ, ਆਪਣੇ ਆਪਣੇ ਵਿਚਾਰ ਦਿੱਤੇ, ਆਪਣੇ ਪੱਖ ਰੱਖੇ ਕਿ ਇਹਨਾਂ ਨੂੰ ਇਨਸਾਫ ਦਿਵਾਉਣਾ। ਸੋ ਵੀਰੋ, ਅੱਗੇ ਹੀ ਬੇਨਤੀ ਹੈ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ, ਇਹਨਾਂ ਨੂੰ ਭੈਣ ਭਰਾ ਨੂੰ ਆਪਾਂ ਇਨਸਾਫ ਦਵਾਈਏ, ਬੱਚਿਆਂ ਨੂੰ ਇਨਸਾਫ ਮਿਲ ਜੇ, ਪਰਿਵਾਰ ਨੂੰ ਇਨਸਾਫ ਮਿਲ ਜੇ, ਤਾਂ ਵੱਧ ਤੋਂ ਵੱਧ ਸਾਥ ਦੀ ਲੋੜ ਹੈ ਤੇ ਅੱਗੇ ਵੀ ਇਸੇ ਤਰ੍ਹਾਂ ਇਕੱਠ ਦੇ ਵਿੱਚ ਸ਼ਮੂਲੀਅਤ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਮੋਗੇ ਦਾ ਭ੍ਰਿਸ਼ਟ ਡੀਸੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਗੇ ਦਾ ਭ੍ਰਿਸ਼ਟ ਪ੍ਰਸ਼ਾਸਨ ਮੁਰਦਾਬਾਦ।